ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਅਸੀਂ ਪਹੁੰਚੇ ਹਾਂ ਰਾਜਸਥਾਨ ਦੇ ਮਸ਼ਹੂਰ ਸ਼ਹਿਰ ਬਾੜਮੇਰ ਤੋਂ ਤਕਰੀਬਨ 35 ਕੁ ਕਿਲੋਮੀਟਰ ਦੂਰ ਕਿਰਾੜੂ ਮੰਦਿਰ ਦੇ ਵਿੱਚ। ਤੇ ਕਿਰਾੜੂ ਮੰਦਿਰ 11ਵੀਂ 12ਵੀਂ ਸਦੀ ਦੇ ਵਿੱਚ ਬਣਿਆ ਸੀ। ਤੇ ਇੱਥੇ ਦੋਸਤੋ ਜਾਣ ਦੇ ਲਈ ਸਭ ਤੋਂ ਪਹਿਲਾਂ ਇੱਕ ਐਂਟਰੀ ਟਿਕਟ ਮਿਲਦੀ ਹੈ। ਐਂਟਰੀ ਟਿਕਟ ਇੱਕ ਬੰਦੇ ਦੀ 50 ਰੁਪਏ ਟਿਕਟ ਲੱਗਦੀ ਆ। ਉਸ ਦੀ ਜਾਣਕਾਰੀ ਇੱਥੇ ਸਾਰੀ ਲਿਖੀ ਹੋਈ ਆ। ਤੇ ਟਿਕਟ ਲੈ ਕੇ ਇੱਥੋਂ ਜਿਹੜਾ ਪੈਦਲ ਰਸਤਾ ਉਹ ਸਿਰਫ 2-4 ਮਿੰਟ ਦਾ ਹੀ ਆ, ਕੋਈ ਜ਼ਿਆਦਾ ਦੂਰ ਨਹੀਂ ਹੈ। ਦੋਸਤੋ, ਇਹ ਆਪਾਂ ਹੁਣ ਅੱਗੇ ਮੰਦਿਰ ਵੱਲ ਨੂੰ ਜਾ ਰਹੇ ਹਾਂ। ਇੱਥੇ ਮੰਦਿਰ ਦੀਆਂ ਬਹੁਤ ਸਾਰੀਆਂ ਜਿਹੜੀਆਂ ਪੁਰਾਣੀਆਂ ਮੂਰਤੀਆਂ ਉਹ ਦੇਖਣ ਨੂੰ ਮਿਲਦੀਆਂ ਨੇ, ਕਿਉਂਕਿ 11ਵੀਂ 12ਵੀਂ ਸਦੀ ਦਾ ਮੰਦਿਰ ਆ ਤੇ ਦੱਸਦੇ ਆ ਕਿ ਮੁਗਲਾਂ ਦੇ ਸਮੇਂ ਦੇ ਵਿੱਚ ਜਿਹੜੀਆਂ ਇਹ ਮੂਰਤੀਆਂ ਸੀ ਉਹ ਸਾਰੀਆਂ ਖੰਡਿਤ ਕਰ ਦਿੱਤੀਆਂ ਗਈਆਂ ਸੀ। ਇਹ ਸਾਹਮਣੇ ਤੁਹਾਨੂੰ ਮੰਦਿਰ ਦਿਖਾ ਰਹੇ ਆ। ਇੱਥੇ ਤਕਰੀਬਨ ਇਹ ਚਾਰ ਮੰਦਿਰ ਨੇ ਆਹਮੋ ਸਾਹਮਣੇ ਬਣੇ ਹੋਏ। ਇਹ ਸਭ ਤੋਂ ਪਹਿਲਾ ਜਿਹੜਾ ਮੰਦਿਰ ਆ ਉਹ ਦਿਖਾ ਰਹੇ ਆ ਤੁਹਾਨੂੰ। ਇਸ ਦੇ ਵਿੱਚ ਜਿੰਨੀਆਂ ਵੀ ਮੂਰਤੀਆਂ ਨੇ ਉਹ ਤਕਰੀਬਨ ਸਾਰੀਆਂ ਖੰਡਿਤ ਕਰ ਦਿੱਤੀਆਂ ਗਈਆਂ ਨੇ। ਤੇ ਇਹ ਮੰਦਿਰ ਦੀ ਕਲਾਕਾਰੀ ਉਹ ਵੇਖਣ ਯੋਗ ਆ ਕਿ ਕਿਸ ਤਰੀਕੇ ਦੇ ਨਾਲ ਉਸ ਸਮੇਂ ਦੇ ਵਿੱਚ 11ਵੀਂ 12ਵੀਂ ਸਦੀ ਦੇ ਵਿੱਚ ਜਿਹੜਾ ਪੱਥਰਾਂ ਨੂੰ ਘੜ-ਘੜ ਕੇ ਕਿਸ ਤਰੀਕੇ ਦੇ ਨਾਲ ਕਿੰਨੇ ਸੋਹਣੇ ਆਕਾਰ ਦੀਆਂ ਜਿਹੜੀਆਂ ਮੂਰਤੀਆਂ ਤੋਂ ਇਹ ਮੰਦਿਰ ਤਿਆਰ ਕੀਤਾ ਗਿਆ। ਮੰਦਰਾਂ ਦੇ ਵਿੱਚ ਦੱਸਦੇ ਆ ਕਿ ਉਸ ਸਮੇਂ ਸੋਨੇ ਦੀਆਂ ਮੂਰਤੀਆਂ ਸਨ ਤੇ ਜਦੋਂ ਮੁਗਲ ਰਾਜ ਆਇਆ ਤਾਂ ਮੁਗਲਾਂ ਨੇ ਉਹ ਮੂਰਤੀਆਂ ਚੋਰੀ ਕਰ ਲਈਆਂ ਸਨ ਤੇ ਜਿਹੜੇ ਮੰਦਿਰ ਸੀ ਉਹਨਾਂ ਨੂੰ ਢਾਹ ਦਿੱਤਾ ਗਿਆ ਸੀ। ਇਹਨਾਂ ਦੀਆਂ ਜਿਹੜੀਆਂ ਬਾਹਰਲੇ ਪਾਸਿਓਂ ਮੂਰਤੀਆਂ ਨੇ ਉਹਨਾਂ ਨੂੰ ਖੰਡਰ ਕਰ ਦਿੱਤਾ ਗਿਆ ਸੀ। ਇਹ ਦੋਸਤੋ ਆਪਾਂ ਵੀਡੀਓ ਦੇ ਵਿੱਚ ਦੇਖ ਰਹੇ ਹਾਂ ਕਿ ਕਿੰਨਾ ਸੋਹਣਾ ਆਕਾਰ ਹੈ। ਇਹ ਇਸ ਦੇ ਬਿਲਕੁਲ ਨਾਲ ਹੀ ਸੱਜੇ ਪਾਸੇ ਦੂਸਰਾ ਮੰਦਿਰ ਹੈ। ਇਸ ਦਾ ਜਿਹੜਾ ਨਕਸ਼ਾ ਉਹ ਦੇਖਣ ਯੋਗ ਆ। ਕਮਾਲ ਦੀ ਕਲਾਕਾਰੀ ਜਿਹੜੀ ਇਸ ਮੰਦਿਰ ਦੀ ਦੇਖਣ ਨੂੰ ਮਿਲਦੀ ਆ। ਇੱਥੇ ਇੱਕ ਸਾਈਡ ਦੇ ਉੱਪਰ ਕੁਛ ਪੁਰਾਣੇ ਸਮੇਂ ਦਾ ਜਿਹੜਾ ਲਿਖਿਆ ਇੱਕ ਪੱਥਰ ਦੇ ਉੱਪਰ ਉਹ ਵੀ ਪੜ੍ਹਨ ਨੂੰ ਮਿਲਦਾ ਹੈ। ਇਹ ਆਪਾਂ ਜਿਸ ਤਰ੍ਹਾਂ ਦੇਖ ਰਹੇ ਹਾਂ ਕਿ ਇੱਥੇ ਉਸ ਸਮੇਂ ਜਦੋਂ ਇਹ ਮੰਦਿਰ ਬਣਿਆ ਉਦੋਂ ਦਾ ਹੀ ਇੱਥੇ ਕੁਛ ਲਿਖਿਆ ਹੋਇਆ। ਤੇ ਕਮਾਲ ਦਾ ਜਿਸ ਤਰ੍ਹਾਂ ਨਕਸ਼ਾ ਇਸ ਦੇ ਜਿੰਨੇ ਵੀ ਮੰਦਿਰ ਨੇ ਸਾਰਿਆਂ ਦਾ ਵੱਖੋ ਵੱਖ ਆਕਾਰ ਅਤੇ ਵੱਖੋ ਵੱਖ ਇਹਨਾਂ ਸਾਰਿਆਂ ਦੀ ਖੂਬਸੂਰਤੀ ਆ। ਇਹ ਜਿਸ ਤਰ੍ਹਾਂ ਉੱਪਰਲੇ ਪਾਸੇ ਤੋਂ ਆਪਾਂ ਦੇਖ ਰਹੇ ਹਾਂ ਕਿ ਸਾਰਾ ਗੋਲ ਆ। ਬਾਕੀ ਇਹ ਜਿਹੜੇ ਆਸੇ-ਪਾਸੇ ਇੱਥੇ ਪੱਥਰ ਦੇ ਜਿਹੜੇ ਲਗਭਗ ਪੱਕੇ ਪਹਾੜ ਵੇਖਣ ਨੂੰ ਮਿਲਦੇ ਨੇ ਤੇ ਉਹਨਾਂ ਦੇ ਵਿੱਚ ਜਾ ਕੇ ਮੰਦਿਰ ਬਣਿਆ ਹੋਇਆ। ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸਿਆ ਕਿ ਤਕਰੀਬਨ ਇਹ ਬਾੜਮੇਰ ਸ਼ਹਿਰ ਤੋਂ 30-35 ਕਿਲੋਮੀਟਰ ਤੇ ਜੈਸਲਮੇਰ ਤੋਂ 135-40 ਕਿਲੋਮੀਟਰ ਦੀ ਦੂਰੀ ਤੇ ਆ। ਜੇ ਆਪਾਂ ਅੰਦਰਲੇ ਪਾਸਿਓਂ ਦੇਖੀਏ ਤਾਂ ਅੰਦਰਲੇ ਪਾਸਿਓਂ ਹੁਣ ਇਹ ਜਿਹੜੇ ਮੰਦਿਰ ਨੇ ਬਿਲਕੁਲ ਖਾਲੀ ਪਏ ਹੋਏ ਆ, ਵੀਰਾਨ ਪਏ ਹੋਏ ਆ। ਇਹ ਇਸ ਦੀਆਂ ਪੁਰਾਣੀ ਛੱਤ ਆ, ਛੱਤ ਦਾ ਡਿਜ਼ਾਈਨ ਵੀ ਕਿੰਨਾ ਸੋਹਣਾ, ਖੂਬਸੂਰਤ ਡਿਜ਼ਾਈਨ ਦੀ ਇਸ ਦੀ ਛੱਤ ਆ।
ਤੇ ਦੋਸਤੋ, ਇੱਥੇ ਅਕਸਰ ਜਿਹੜੇ ਟੂਰਿਸਟ ਨੇ ਉਹ ਘੱਟ ਆਉਂਦੇ ਆ, ਕਿਉਂਕਿ ਬਾੜਮੇਰ ਏਰੀਏ ਦੇ ਵਿੱਚ ਕੁਝ ਜ਼ਿਆਦਾ ਘੁੰਮਣ ਫਿਰਨ ਦੇ ਵਾਸਤੇ ਨਹੀਂ ਹੈ, ਤਾਂ ਇੱਥੇ ਲੋਕ ਬਹੁਤ ਘੱਟ ਆਉਂਦੇ ਆ ਟੂਰਿਸਟ ਦੇ। ਤਾਂ ਸਾਨੂੰ ਮੌਕਾ ਮਿਲਿਆ ਸੀ ਬਾੜਮੇਰ ਏਰੀਏ ਦੇ ਵਿੱਚ ਜਾਣ ਦਾ, ਤਾਂ ਸੋਚਿਆ ਕਿ ਕਵਰੇਜ ਕਰਕੇ ਤੁਹਾਡੇ ਨਾਲ ਇਹ ਸਾਂਝਾ ਕੀਤਾ ਜਾਵੇ। ਦੋਸਤੋ, ਇਹ BA ਦੀ ਕਿਤਾਬ ਦੇ ਵਿੱਚ ਵੀ ਇਸ ਕਿਰਾੜੂ ਮੰਦਿਰ ਦੇ ਬਾਰੇ ਹਿਸਟਰੀ ਹੈ ਜਿਹੜੀ ਉਹ ਪੜ੍ਹਨ ਨੂੰ ਮਿਲਦੀ ਆ। ਇਹ ਇਸ ਦਾ ਤੀਸਰਾ ਭਾਗ ਤੁਹਾਨੂੰ ਦਿਖਾ ਰਹੇ ਹਾਂ। ਇਹ ਬਿਲਕੁਲ ਇਸ ਦੇ ਸਾਹਮਣੇ ਵਾਲੇ ਪਾਸੇ ਆ। ਦੱਸਦੇ ਆ ਕਿ ਉਸ ਸਮੇਂ ਇੱਥੇ ਇਹ ਸਾਰਾ ਇੱਕ ਪਿੰਡ ਵਸਿਆ ਹੋਇਆ ਸੀ ਤੇ ਜਦੋਂ ਮੁਗਲਾਂ ਨੇ ਇਹ ਮੰਦਿਰ ਦੀਆਂ ਮੂਰਤੀਆਂ ਨੂੰ ਖੰਡਰ ਕੀਤਾ ਸੀ ਤਾਂ ਉਸ ਸਮੇਂ ਜਿਹੜਾ ਸਾਰਾ ਪਿੰਡ ਵੀ ਉੱਜੜ ਗਿਆ ਸੀ। ਜਿਸ ਤਰ੍ਹਾਂ ਜੈਸਲਮੇਰ ਦੇ ਨੇੜੇ ਇੱਕ ਕੁਲਧਰਾ ਪਿੰਡ ਆ, ਦੱਸਦੇ ਆ ਕਿ ਉਹ ਰਾਤੋਂ ਰਾਤ ਉੱਜੜਿਆ ਸੀ, ਬਿਲਕੁਲ ਉਸੇ ਤਰੀਕੇ ਦੀ ਕਹਾਣੀ ਹੀ ਇੱਥੋਂ ਦੀ ਕਿਰਾੜੂ ਦੀ ਵੀ ਆ। ਇੱਕ ਤੀਸਰਾ ਮੰਦਿਰ ਆ ਜਿਹੜਾ ਤੁਹਾਨੂੰ ਆਪਾਂ ਅੰਦਰਲੇ ਪਾਸੇ ਤੋਂ ਦਿਖਾ ਰਹੇ ਹਾਂ। ਇਸ ਦੇ ਟੌਪ ਤੇ ਦੇਖੀਏ ਤਾਂ ਕਿੰਨੀ ਸੋਹਣੀ ਜਿਹੜੀ ਕਲਾਕਾਰੀ ਆ ਤੇ ਇਹ ਮੂਰਤੀਆਂ ਉਸੇ ਸਮੇਂ ਦੀਆਂ ਅਲੱਗ-ਅਲੱਗ ਜਗ੍ਹਾ ਤੇ ਖੰਡਰ ਹੋਈਆਂ। ਇਹ ਆਪਾਂ ਤੁਹਾਨੂੰ ਜਿਹੜਾ ਇਸੇ ਮੰਦਿਰ ਦਾ ਚੌਥਾ ਭਾਗ ਆ ਉਹ ਦਿਖਾ ਰਹੇ ਹਾਂ। ਇਹ ਮੇਨ ਮੰਦਿਰ ਸੀ ਤੇ ਇਹ ਆਪਾਂ ਦੇਖ ਰਹੇ ਹਾਂ ਕਿ ਇਸ ਨੂੰ ਜਿਹੜਾ ਜ਼ਿਆਦਾ ਨੁਕਸਾਨ ਉਸ ਸਮੇਂ ਪਹੁੰਚਾਇਆ ਗਿਆ, ਜ਼ਿਆਦਾ ਢਹਿ ਢੇਰੀ ਕੀਤਾ ਗਿਆ। ਇਸ ਦਾ ਜਿਹੜਾ ਪਿਛਲਾ ਹਿੱਸਾ ਹੀ ਦੇਖਣ ਨੂੰ ਮਿਲਦਾ ਹੈ। ਤੇ ਹਰੇਕ ਮੰਦਿਰ ਦੇ ਵਿੱਚ ਜਿਸ ਤਰੀਕੇ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਕਲਾਕਾਰੀ ਉਹ ਵੇਖਣ ਨੂੰ ਮਿਲਦੀ ਆ।
ਇਸ ਮੰਦਿਰ ਦੇ ਵਿੱਚ ਆਸੇ-ਪਾਸੇ ਦੇਖੀਏ ਤਾਂ ਜਿਹੜੀ ਬੈਠਣ ਦੇ ਵਾਸਤੇ ਜਗ੍ਹਾ ਉਹ ਵੀ ਬਣੀ ਹੋਈ ਆ। ਤੇ ਦੋਸਤੋ, ਇੱਥੇ ਅਕਸਰ ਜਿਹੜੇ ਬਾੜਮੇਰ ਲੋਕ ਆਉਂਦੇ ਆ, ਉਹ ਕਿਰਾੜੂ ਮੰਦਿਰ ਹੋ ਕੇ ਜ਼ਰੂਰ ਜਾਂਦੇ ਆ, ਦੇਖ ਕੇ ਜਾਂਦੇ ਆ ਕਿ ਲਗਭਗ 11ਵੀਂ 12ਵੀਂ ਸਦੀ, ਜਿਸ ਨੂੰ ਤਕਰੀਬਨ ਹੁਣ ਗੱਲ ਕਰੀਏ ਤਾਂ 1000 ਸਾਲ ਹੋ ਚੁੱਕਾ ਹੈ। 1000 ਸਾਲ ਪਹਿਲਾਂ ਦੀ ਜਿਹੜੀ ਕਲਾਕਾਰੀ ਆ, ਜੇਕਰ ਉਹ ਤੁਸੀਂ ਦੇਖਣੀ ਚਾਹੁੰਦੇ ਹੋ ਤਾਂ ਤੁਹਾਨੂੰ ਬਾੜਮੇਰ ਦੇ 30-35 ਕਿਲੋਮੀਟਰ ਦੂਰ ਕਿਰਾੜੂ ਮੰਦਿਰ ਦੇ ਵਿੱਚ ਦੇਖਣ ਨੂੰ ਮਿਲਦੀ ਆ। ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ, ਕਮੈਂਟ ਜ਼ਰੂਰ ਕਰਿਆ ਜੇ ਤੇ ਅੱਗੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਦੋਸਤਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ ਤਾਂ ਕਿ 1000 ਸਾਲ ਪੁਰਾਣੇ ਮੰਦਿਰ ਦੇ ਦਰਸ਼ਨ ਲੋਕ ਘਰ ਬੈਠੇ ਕਰ ਸਕਣ। ਧੰਨਵਾਦ।